ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਵੀਜੋਤ ਕੌਰ ਹੈ ਤੇ ਮੇਰੇ ਹਸਬੈਂਡ ਗੁਰਲਾਲ ਸਿੰਘ। ਅਸੀਂ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਹਾਂ ਤੇ ਸਾਡਾ ਬਹੁਤ ਟਾਈਮ ਦਾ ਸੁਪਨਾ ਸੀ ਕਿ ਅਸੀਂ ਕੈਨੇਡਾ ਜਾਈਏ ਤੇ ਇਕੱਠੇ ਟਰੈਵਲ ਕਰੀਏ, ਤੇ ਸਾਨੂੰ ਕੋਈ ਵੀ ਏਜੰਟ ਇਸ ਤਰ੍ਹਾਂ ਫਾਈਲ ਨਹੀਂ ਸੀ ਲਾ ਰਿਹਾ। ਫਿਰ ਸਾਨੂੰ ਕਿਸੇ ਨੇ ਰੈਕਮੈਂਡ ਕੀਤਾ ਕਿ ਅਸੀਂ BETTERSKILL IMMIGRATION 'ਚ ਵਿਜ਼ਿਟ ਕਰੀਏ, ਤੇ ਫਿਰ ਅਸੀਂ ਇੱਥੇ ਵਿਜ਼ਿਟ ਕੀਤਾ ਤੇ ਸਰ ਨੇ ਸਾਨੂੰ ਬਹੁਤ ਪੋਜ਼ੀਟਿਵਿਟੀ ਦਿੱਤੀ ਤੇ ਬਹੁਤ ਅੱਛੇ ਤਰੀਕੇ ਨਾਲ ਸਾਰਾ ਪ੍ਰੋਸੈਸ ਸਮਝਾਇਆ ਤੇ ਫਾਈਨਲੀ ਮੇਰਾ ਵੀਜ਼ਾ ਆ ਚੁੱਕਿਆ ਹੈ ਤੇ ਅਸੀਂ ਇਕੱਠੇ ਹੀ ਜਾ ਰਹੇ ਹਾਂ। ਇਕੱਠੇ ਹੀ ਸਾਡਾ ਸਾਰਾ ਪ੍ਰੋਸੈਸ ਹੋਇਆ, ਮੈਡੀਕਲ, ਬਾਇਓਮੈਟ੍ਰਿਕ, ਐਵਰੀਥਿੰਗ। ਤੇ ਮੈਂ ਅੱਜ ਬਹੁਤ ਖੁਸ਼ ਹਾਂ, ਅਸੀਂ ਦੋਨੋਂ ਬਹੁਤ ਖੁਸ਼ ਹਾਂ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ BETTERSKILL IMMIGRATION ਦਾ, ਇੱਥੋਂ ਦੇ ਸਟਾਫ ਦਾ ਤੇ ਸਪੈਸ਼ਲੀ ਸਿਮਰਜੀਤ ਸਰ, ਜਿਨ੍ਹਾਂ ਨੇ ਹਰ ਇੱਕ ਪ੍ਰੋਬਲਮ ਦਾ ਸਾਨੂੰ ਸੋਲਿਊਸ਼ਨ ਦਿੱਤਾ ਤੇ ਥੋੜ੍ਹੇ ਹੀ ਸਮੇਂ ਦੇ ਵਿੱਚ ਸਾਡਾ ਵੀਜ਼ਾ ਲਿਆਤਾ। Thank you.